ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। 14ਵੀਂ ਅਸ਼ਟਪਦੀ ਦੇ ਆਪਾਂ ਦੋਨੇ ਪਦਾਂ ਦੀ ਵਿਚਾਰ ਕਰ ਲੈਣੀ ਹੈ ਜੀ ਅੱਜ। ਪਿਛਲੇ ਦਿਨਾਂ ਤੋਂ ਲੈ ਕੇ ਆਪਾਂ ਜੋ ਗੁਰੂ ਸਾਹਿਬ ਜੀ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਆਉਂਦੇ ਹੈ ਕਿ ਹੇ ਮਨੁੱਖ, ਉਹ ਪ੍ਰਮਾਤਮਾ ਜੋ ਕਰਦਾ ਹੈ ਤੇਰੀ ਜ਼ਿੰਦਗੀ ਵਿੱਚ ਠੀਕ ਕਰਦਾ ਹੈ, ਉਹਦਾ ਹੁਕਮ ਮੰਨ ਲਾ, ਤੂੰ ਉਹਦੇ ਹੁਕਮ ਵਿੱਚ ਚੱਲ ਪਾ, ਉਹਦੇ ਹੁਕਮ ਵਿੱਚ ਚੱਲਣ ਦੇ ਵਿੱਚ ਹੀ ਭਲਾ ਹੈ। ਜਿਨ ਪ੍ਰਭ ਜਾਤਾ ਸੋ ਸੋਭਾਵੰਤ, ਜਿਨ੍ਹਾਂ ਨੇ ਉਸ ਸੋਹਣੇ ਪ੍ਰਭੂ ਨੂੰ, ਸੋਭਾ ਵਾਲਾ ਪ੍ਰਮਾਤਮਾ ਜੋ ਉਸ ਨੂੰ ਜਾਣ ਲਿਆ, ਗੁਰੂ ਜੀ ਕਹਿੰਦੇ ਉਹ ਵੀ ਬਹੁਤ ਸੋਹਣੇ ਬਣ ਜਾਂਦੇ ਐ, ਕਿਉਂਕਿ ਉਹ ਪ੍ਰਮਾਤਮਾ ਗੁਣਵੰਤਿਆਂ ਗੁਣ ਦੇ, ਜਿਹੜੇ ਜਿਨ੍ਹਾਂ ਕੋਲ ਕੋਈ ਵੀ ਗੁਣ ਨਹੀਂ ਸੀਗਾ, ਉਸ ਮਨੁੱਖਾਂ ਨੂੰ ਗੁਰੂ ਜੀ ਨੇ, ਪਰਮਾਤਮਾ ਨੇ ਗੁਣਵਾਨ ਬਣਾ ਦਿੱਤਾ। ਮਨੁੱਖ ਦੇ ਵਿੱਚ ਅਸੀਂ ਪਿਆਰਿਓ ਹੈ ਹੀ ਔਗਣਹਾਰੇ ਆਂ, ਪੈਰ ਪੈਰ ਤੇ ਗਲਤੀਆਂ ਚੰਦਰਾ ਮਨ ਸਾਡਾ ਕਰਦਾ ਰਹਿੰਦਾ ਜੀ। ਸੋ ਗੁਰੂ ਜੀ ਕਹਿੰਦੇ ਜਿਨ ਪ੍ਰਭ ਜਾਤਾ ਸੋ ਸੋਭਾਵੰਤ, ਉਹ ਬੜੇ ਫਿਰ ਸੋਭਾ ਵਾਲੇ ਹੋ ਜਾਂਦੇ ਆ ਜੀ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਜਾਣ ਲਿਆ ਆਪਣੀ ਜ਼ਿੰਦਗੀ ਵਿੱਚ। ਸਗਲ ਸੰਸਾਰ ਉਧਰੈ ਤਿਨ ਮੰਤ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਜਾਣ ਲਿਆ ਨਾ, ਕਹਿੰਦੇ ਉਹ ਫਿਰ ਸੰਸਾਰ ਦੇ ਵਿੱਚ ਬੜੇ ਸੋਹਣੇ ਹੁੰਦੇ ਆ ਤੇ ਉਹਨਾਂ ਦੇ ਉਪਦੇਸ਼ ਦੇ ਨਾਲ ਦੁਨੀਆ ਤਰਦੀ ਹੈ। ਉਧਰੈ ਤਿਨ ਮੰਤ, ਜਿਹੜੀ ਉਹ ਸਿੱਖਿਆ ਦ੍ਰਿੜ ਕਰਵਾਉਂਦੇ ਆ ਨਾ, ਕਹਿੰਦੇ ਉਹ ਸਿੱਖਿਆ ਦੇ ਨਾਲ ਲੋਕਾਈ ਦਾ ਬਹੁਤ ਭਲਾ ਹੁੰਦਾ ਗਾ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਮਾਤਮਾ ਦਾ ਸੇਵਕ ਸਭ ਦਾ ਉਧਾਰ ਕਰ ਦਿੰਦਾ ਜੀ, ਸਗਲ ਉਧਾਰਨ। ਪ੍ਰਭ ਕੇ ਸੇਵਕ ਦੂਖ ਵਿਸਾਰਨ, ਪਰਮਾਤਮਾ ਦਾ ਸੇਵਕ ਦਾ ਸਭ ਦੁੱਖ ਦੂਰ ਹੋ ਜਾਂਦੇ ਆ ਜੀ, ਦੁੱਖ ਖਤਮ ਹੋ ਜਾਂਦੇ ਆ। ਆਪੇ ਮੇਲ ਲਏ ਕਿਰਪਾਲ, ਉਹ ਆਪ ਹੀ ਪ੍ਰਮਾਤਮਾ ਆਪਦੇ ਸੇਵਕਾਂ ਨੂੰ ਮੇਲ ਲੈਂਦਾ ਹੈ। ਗੁਰ ਕਾ ਸ਼ਬਦ ਜਪ ਭਏ ਨਿਹਾਲ। ਗੁਰੂ ਦਾ ਸ਼ਬਦ ਜਪ ਕੇ ਨਿਹਾਲ ਹੋ ਜਾਂਦੇ ਹੈ। ਉਹ ਜਦੋਂ ਕੋਈ ਪਾਠ ਭਜਨ ਕਰਦੇ ਆ ਨਾ, ਬੱਧਾ ਚੱਟੀ ਜਿਹੀ ਨਹੀਂ ਪੜ੍ਹਦੇ ਫਿਰ ਉਹ ਗੁਰੂ ਦਾ ਸ਼ਬਦ ਭਲਾਂ ਦੀ ਥੋੜ੍ਹੀ ਪੜ੍ਹ ਲੈਣਾ, ਪੜ੍ਹਦੇ ਆ ਪਿਆਰ ਦੇ ਨਾਲ। ਉਨ ਕੀ ਸੇਵਾ ਸੋਈ ਲਾਗੈ। ਗੁਰੂ ਜੀ ਕਹਿੰਦੇ ਫਿਰ ਉਸ ਦੀ ਸੇਵਾ ਦੇ ਵਿੱਚ ਉਹੀ ਲੱਗਦਾ ਕੌਣ? ਜਿਸ ਨੂੰ ਕਿਰਪਾ ਕਰੈ ਬੜਭਾਗੈ, ਜਿਹਦੇ ਵੱਡੇ ਭਾਗ ਜਾਗ ਪਏ ਭਾਈ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੀ ਪ੍ਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ, ਉਹਦੀ ਕਿਰਪਾ। ਆਪਣਾ ਕੀਤਾ ਕਿਛੁ ਨਾ ਹੋਵੈ, ਬੰਦਾ ਕੁਝ ਵੀ ਨਹੀਂ ਕਰ ਸਕਦਾ ਪਿਆਰਿਓ। ਨਾਮ ਜਪਤ ਪਾਵੈ ਬਿਸਰਾਮ। ਕਹਿੰਦੇ ਪ੍ਰਮਾਤਮਾ ਦਾ ਨਾਮ ਜਪ ਕੇ ਸੁੱਖ ਮਿਲ ਜਾਂਦਾ ਹੈ, ਇੱਕ ਟਿਕਾਣਾ ਮਿਲ ਜਾਂਦਾ ਹੈ। ਨਹੀਂ ਪਿਆਰਿਓ, ਅਸੀਂ ਜਨਮ ਲੈ ਰਹੇ ਹਾਂ, ਅਸੀਂ ਮਰ ਰਹੇ ਹਾਂ, ਆਉਣ ਜਾਣ ਬਣਿਆ ਹੋਇਆ ਹੈ। ਨਾਨਕ ਤਿਨ ਪੁਰਖ ਕਉ ਉਤਮ ਕਰਮਾ। ਗੁਰੂ ਜੀ ਕਹਿੰਦੇ ਫਿਰ ਉਹ ਪੁਰਖ ਉਹ ਮਹਾਨ ਹੁੰਦਾ ਹੈ ਜਿਹੜੇ ਪ੍ਰਮਾਤਮਾ ਨੂੰ ਉੱਤਮ ਕਰਕੇ ਜਾਣਦੇ ਹੈ, ਗੁਰੂ ਨੂੰ ਉੱਤਮ ਕਰਕੇ ਜਾਣਦੇ ਵੇ ਗੁਰੂ ਮਹਾਨ ਹੈ। ਤੇ ਜਿਹੜੇ ਗੁਰੂ ਨੂੰ ਖਿਡੌਣਾ ਸਮਝਦੇ ਹੈ, ਪ੍ਰਮਾਤਮਾ ਨੂੰ ਖਿਡੌਣਾ ਸਮਝਦੇ ਹੈ, ਕਹਿੰਦੇ ਫਿਰ ਉਹ ਗੁਰੂ ਪ੍ਰਮਾਤਮਾ ਨੂੰ ਖਿਡੌਣਾ ਹੀ ਸਮਝਦਾ ਗਾ। ਬਾਬਾ ਕਬੀਰ ਜੀ ਨੇ ਗੁਰੂ ਗ੍ਰੰਥ ਸਾਹਿਬ ਚ ਆਖਿਆ, ਲੋਗਨ ਰਾਮ ਖਿਲੋਨਾ ਜਾਣਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਣਾ। ਕਿਉਂ ਆਖਿਆ ਜੀ? ਵੀ ਜਦੋਂ ਲੋੜ ਹੈ ਉਦੋਂ ਰੱਬ ਦਾ ਨਾਮ ਲੈ ਲਓ, ਜਦੋਂ ਲੋੜ ਨਹੀਂ। ਹੁਣ ਬੱਚੇ ਨੂੰ ਆਪਾਂ ਖੇਡ ਉਦੋਂ ਹੀ ਫੜਾਉਂਦੇ ਆ ਨਾ ਜਦੋਂ ਉਹਨੂੰ ਵਰਾਉਣਾ ਹੁੰਦਾ, ਆਪਾਂ ਨਹੀਂ ਰੱਖ ਦਿੰਦੇ ਹਾਂ। ਉਹ ਜਿਹੜਾ ਛਣਕਣਾ ਖੜਕਾ ਖੜਕਾ ਕੇ ਬੱਚੇ ਨੂੰ ਵਰਾ ਲੈਂਦੇ ਆਪਾਂ, ਉਹ ਲੋੜ ਵੇਲੇ ਚੱਕਦੇ, ਉਹ ਨਹੀਂ। ਬਸ ਇਵੇਂ ਜਿਵੇਂ ਕਹਿੰਦੇ ਲੋਕ ਲੋੜ ਵੇਲੇ, ਗੁਰੂ ਸਾਹਿਬ ਜੀ ਕਹਿੰਦੇ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ, ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੈ ਬਿੱਤ। ਗੁਰੂ ਸਾਹਿਬ ਜੀ ਕਹਿੰਦੇ ਨਾ, ਕਹਿੰਦੇ ਭਾਈ ਜਿਵੇਂ ਤੂੰ ਕੰਮ ਵੇਲੇ ਪਰਮਾਤਮਾ ਨੂੰ ਸਿਮਰਦਾ ਹੁੰਦਾ ਨਾ, ਕਾਮ ਪਰੇ ਹਰ ਸਿਮਰੀਐ, ਉਹ ਕਹਿੰਦਾ ਵੀ ਰੱਬਾ ਮੇਰਾ ਆਹ ਕੰਮ ਕਰ ਦੇ, ਦੁੱਖ ਵੇਲੇ ਯਾਦ ਕਰਦਾ ਹੁੰਦਾ ਨਾ, ਕਹਿੰਦੇ ਐਵੇਂ ਜਿਵੇਂ ਨਿੱਤ ਹੀ ਸਿਮਰ ਲਿਆ ਕਰ, ਤੈਨੂੰ ਕੋਈ ਦੁੱਖ ਹੀ ਨਹੀਂ ਲੱਗੂਗਾ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ। ਕਹਿੰਦੇ ਜੋ ਕੁਛ ਕਰਦਾ ਹੈ ਪ੍ਰਮਾਤਮਾ ਦੇ ਰੰਗ ਵਿੱਚ ਹੁੰਦਾ ਹੈ ਜੀ। ਸਦਾ ਸਦਾ ਬਸੈ ਹਰ ਸੰਗ।
ਸਦਾ ਪ੍ਰਮਾਤਮਾ ਸੰਗ ਵਸਦਾ ਜੀ, ਸਦਾ ਹੀ ਨਾਲ ਹੈ ਪਿਆਰੋ ਪ੍ਰਮਾਤਮਾ ਸਾਡੇ, ਕੋਈ ਦੂਰ ਨਹੀਂ ਗਿਆ ਪ੍ਰਮਾਤਮਾ। ਸਹਿਜ ਸੁਭਾਏ ਹੋਵੈ ਸੋ ਹੋਏ। ਕਹਿੰਦੇ ਵੀ ਸਹਿਜ ਸੁਭਾਅ ਹੁੰਦਾ, ਜੋ ਕੁਛ ਹੁੰਦਾ ਨਾ ਸਹਿਜ ਸੁਭਾਅ ਹੁੰਦਾ। ਰੱਬ ਦੇ ਪਿਆਰਿਆਂ ਦੇ ਜੀਵਨ ਦੇ ਵਿੱਚ ਸਹਿਜ ਸੁਭਾਅ ਘਟਨਾਵਾਂ ਵਾਪਰਦੀਆਂ, ਉਹਨਾਂ ਨੂੰ ਕੁਛ ਕਹਿਣ ਦੀ ਲੋੜ ਨਹੀਂ। ਕਰਨੈ ਹਾਰ ਪਛਾਣੈ ਸੋਏ, ਉਹੀ ਪ੍ਰਮਾਤਮਾ ਦੀ ਫਿਰ ਪਛਾਣ ਕਰਦੇ ਐ। ਪ੍ਰਭ ਕਾ ਕੀਆ ਜਨ ਮੀਠ ਲਗਾਨਾ। ਕਹਿੰਦੇ ਪ੍ਰਮਾਤਮਾ ਦਾ ਕੀਤਾ ਹੋਇਆ ਰੱਬ ਦੇ ਪਿਆਰਿਆਂ ਨੂੰ ਮਿੱਠਾ ਲੱਗਦਾ ਹੈ। ਪ੍ਰਭ ਕਾ ਕੀਆ ਜਨ ਮੀਠ ਲਗਾਨਾ। ਕਹਿੰਦੇ ਵੀ ਪ੍ਰਮਾਤਮਾ ਦਾ ਕੀਤਾ ਹੋਇਆ ਰੱਬ ਦੇ ਪਿਆਰਿਆਂ ਨੂੰ ਮਿੱਠਾ ਲੱਗਦਾ ਹੈ। ਜੋ ਕਰਦਾ ਵਾਹਿਗੁਰੂ ਬਸ ਤੇਰੀ ਰਜ਼ਾ ਵਿੱਚ ਹੋ ਰਿਹਾ, ਬਸ ਚੰਗਾ ਹੋ ਰਿਹਾ ਤਾਂ ਵੀ ਤੇਰਾ ਹੁਕਮ ਹੈ, ਮਾੜਾ ਹੋ ਰਿਹਾ ਤਾਂ ਵੀ ਤੇਰਾ ਹੁਕਮ। ਜੈਸਾ ਸਾ ਤੈਸਾ ਦ੍ਰਿਸ਼ਟਾਨਾ, ਜਿਹੋ ਜਿਹਾ ਉਹਨਾਂ ਨੂੰ ਫਿਰ ਦਿਸ ਆਉਂਦਾ ਪ੍ਰਮਾਤਮਾ, ਉਹੋ ਜਿਹਾ ਕਹਿੰਦੇ ਫਿਰ ਦਿਸਣ ਲੱਗ ਜਾਂਦਾ। ਜਿਸ ਤੇ ਉਪਜੈ ਤਿਸ ਮਾਹੇ ਸਮਾਏ, ਜਿਸ ਤੋਂ ਪੈਦਾ ਹੋਇਆ ਸੀ ਉਹਦੇ ਵਿੱਚ ਹੀ ਸਮਾ ਜਾਂਦੇ ਆ। ਆਪਾਂ ਪਰਮਾਤਮਾ ਤੋਂ ਪੈਦਾ ਹੋਏ ਆ ਨਾ ਜੀ, ਪਰਮਾਤਮਾ ਦੀ ਅੰਸ਼ ਹੈ, ਬਸ ਉਹਦੇ ਵਿੱਚ ਹੀ ਸਮਾ ਜਾਣਾ ਹੈ। ਤੇ ਜਿੰਨਾ ਚਿਰ ਉਹਦੇ ਵਿੱਚ ਸਮਾਉਂਦੇ ਨਹੀਂ ਪਿਆਰਿਓ, ਜਨਮ ਮਰਨ ਦਾ ਗੇੜ ਚੱਲਦਾ ਰਹਿਣਾ ਗਾ, ਚੇਤੇ ਰੱਖਿਓ ਜੀ। ਜਿੰਨਾ ਚਿਰ ਸਾਗਰ ਦੇ ਵਿੱਚ ਬੂੰਦ ਸਮਾਉਂਦੀ ਨਹੀਂ, ਓਨਾ ਚਿਰ ਭਟਕਦੀ ਰਹੂਗੀ ਜੀ ਉਹ। ਸਾਗਰ ਦੇ ਵਿੱਚ ਬੂੰਦ ਨੇ ਸਮਾ ਜਾਣਾ ਜੀ। ਬਸ ਬਾਣੀ ਵਿੱਚ ਵੀ ਲਿਖਿਆ ਨਾ, ਨਦੀਆਂ ਨਾਲਿਆਂ ਟੋਭਿਆਂ ਕਾ ਜਲ ਜਾਏ ਪਵ ਵਿੱਚ ਸੁਰਸਰੀ, ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੇ। ਕਿਵੇਂ ਭਾਈ ਪਾਣੀ ਪਹਿਲਾਂ ਵਾਸ਼ਪੀਕਰਨ ਹੁੰਦਾ ਹੈ, ਮੀਂਹ ਬਣ ਜਾਂਦਾ ਹੈ, ਮੀਂਹ ਬਣ ਕੇ ਗਲੀਆਂ ਨਾਲਿਆਂ ਵਿੱਚ ਦੀ ਪਾਣੀ ਟੋਭਿਆਂ ਵਿੱਚ ਦੀ ਹੁੰਦਾ ਹੋਇਆ ਕਿੱਥੋਂ ਦੀ ਕਿੱਥੋਂ ਜਾ ਕੇ ਪਹੁੰਚ ਜਾਂਦਾ ਹੈ, ਨਦੀਆਂ ਵਿੱਚ ਦੀ ਫਿਰ ਤੇ ਜਾ ਕੇ ਸਾਗਰ ਦਾ ਰੂਪ ਹੋ ਜਾਂਦਾ ਹੈ। ਬਸ ਇਵੇਂ ਜਿਵੇਂ ਸਾਡੀ ਜੀਵਾਤਮਾ ਪਿਆਰੋ ਭਟਕਦੇ ਫਿਰਦੇ ਹਾਂ ਆਪਾਂ, ਹੈ ਤਾਂ ਉਹਦਾ ਰੂਪ ਹੀ ਹੈ, ਉਹਦਾ ਰੂਪ ਹੀ ਹੋਣਾ ਹੈ। ਗੁਰੂ ਜੀ ਕਹਿੰਦੇ ਉਹਦੇ ਵਿੱਚ ਸਮਾ ਜਾਂਦੇ ਰੱਬ ਦੇ ਪਿਆਰੇ। ਓਏ ਸੁਖ ਨਿਧਾਨ ਉਹਨੂੰ ਬਣ ਆਏ, ਸੁੱਖਾਂ ਦਾ ਖਜ਼ਾਨਾ ਪਰਮਾਤਮਾ ਉਹਨਾਂ ਨੂੰ ਬਣਾਉਂਦਾ ਫਿਰ। ਆਪਸ ਕਉ ਆਪ ਦੀਨੋ ਮਾਨ, ਅਖੀਰਲੀ ਪੰਕਤੀ ਹੈ ਜੀ। ਕਹਿੰਦੇ ਵੀ ਗੁਰੂ ਜੀ ਕਹਿੰਦੇ ਪਰਮਾਤਮਾ ਹੀ ਆਪਦੇ ਪਿਆਰਿਆਂ ਨੂੰ ਮਾਣ ਦਿੰਦਾ ਹੈ। ਆਪਸ ਕਉ ਆਪ ਦੀਨੋ ਮਾਨ, ਮਾਣ ਇੱਜ਼ਤ ਸਤਿਕਾਰ। ਮਾਣ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਤਰ੍ਹਾਂ ਨਾਲ ਆਇਆ ਪਿਆਰਿਓ। ਮਾਣ ਹੰਕਾਰ ਨੂੰ ਵੀ ਕਹਿੰਦੇ ਆ, ਇੱਕ ਮਾਣ ਹੁੰਦਾ ਇੱਜ਼ਤ ਸਤਿਕਾਰ, ਇੱਜ਼ਤ ਸਹਿਤ। ਕਹਿੰਦੇ ਵੀ ਪਰਮਾਤਮਾ ਆਪਦੇ ਪਿਆਰਿਆਂ ਨੂੰ ਮਾਣ ਇੱਜ਼ਤ ਦਿੰਦਾ ਗਾ, ਸਤਿਕਾਰ ਦਿੰਦਾ ਗਾ। ਇੱਕ ਥਾਂ ਤੇ ਗੁਰੂ ਗ੍ਰੰਥ ਸਾਹਿਬ 'ਚ ਕਈ ਥਾਵਾਂ ਤੇ ਆਉਂਦਾ ਜੀ ਵੀ ਮਾਣ ਹੈ ਜਿਹੜਾ ਇਹ ਹੰਕਾਰ ਵਾਸਤੇ ਵਰਤਿਆ ਗਿਆ। ਨਾਨਕ ਪ੍ਰਭ ਜਨ ਏਕੋ ਜਾਣ। ਅਖੀਰ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਰੱਬ ਦੇ ਪਿਆਰੇ ਇੱਕ ਪ੍ਰਮਾਤਮਾ ਨੂੰ ਜਾਣ ਲੈਂਦੇ ਐ, ਇੱਕ ਪ੍ਰਮਾਤਮਾ ਉੱਤੇ ਭਰੋਸਾ ਰੱਖਦੇ ਐ, ਇੱਕ ਉੱਤੇ ਟੇਕ ਰੱਖਦੇ ਐ, ਉਹਦੀ ਟੇਕ ਦੇ ਵਿੱਚ ਹੀ ਭਲਾ ਹੈ। ਸੋ ਪ੍ਰਮਾਤਮਾ ਦਾ ਨਾਮ ਜਪੀਏ ਭਾਈ, ਸਿਮਰਨ ਕਰੀਏ। ਜਿੰਨੇ ਸਰੀਰ ਆਪਾਂ ਬੈਠੇ ਆਂ ਪਿਆਰਿਓ, ਇਹ ਕੰਮ ਧੰਦੇ ਦੁਨੀਆਂਦਾਰੀ ਦੇ ਵਿੱਚ ਚੱਲਦੇ ਰਹਿਣੇ ਐ, ਨਾ ਮੁੱਕੇ ਐ ਤੇ ਨਾ ਮੁੱਕਣੇ ਐ। ਜੇ ਕੋਈ ਬੰਦਾ ਕਹਿ ਦੂਗਾ ਨਾ ਵੀ ਕੰਮ ਧੰਦੇ ਮੇਰੇ ਮੁਕਾ ਕੇ, ਕਈ ਕਹਿਣਗੇ ਜੀ ਹਜੇ ਤਾਂ ਨਾ ਜਪ ਲਾਂਗੇ ਨਾਮ, ਕੋਈ ਨਹੀਂ, ਬਹੁਤ ਟਾਈਮ ਪਿਆ ਹਜੇ ਤਾਂ, ਭਰੋਸਾ ਕੋਈ ਨਹੀਂ ਗਾ, ਬਾਣੀ ਨੇ ਕਿਹਾ ਗਾ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਲਤ ਨਾ ਜਾਣਾ। ਕਹਿੰਦੇ ਭਾਈ ਮੋਹਲਤ ਮੂਹਲਤ ਕੋਈ ਨਹੀਂ ਗੀ, ਇੱਕ ਦਮ ਦਾ ਭਰੋਸਾ ਨਹੀਂ ਗਾ, ਇੱਕ ਦਮ ਦਾ ਵੀ, ਵੀ ਸਵਾਸ ਅੰਦਰ ਗਿਆ, ਬਾਹਰ ਕੋਈ ਪਤਾ ਨਹੀਂ ਆਵੇ ਕਿ ਨਾ ਆਵੇ, ਭਰੋਸਾ ਹੀ ਕੋਈ ਨਹੀਂ ਗਾ। ਭਰੋਸਾ ਕਾਹਦਾ ਗਾ? ਇਹ ਦਮ ਦਾ ਭਰੋਸਾ ਹੈਗਾ ਪਿਆਰਿਓ? ਪਤਾ ਨਹੀਂ ਇੱਕ ਕਦਮ ਪੱਟਣਾ ਕੋਈ ਨਹੀਂ ਪੱਟਣਾ। ਕਿੰਨੇ ਬੰਦੇ ਆਪਾਂ ਵੇਖਦੇ ਆਂ, ਰੋਟੀ ਥਾਲ ਦੇ ਵਿੱਚ ਪਰੋਸੀ ਸੀ, ਖਾਣ ਦਾ ਹੁਕਮ ਹੀ ਨਹੀਂ ਹੋਇਆ। ਦੁਕਾਨ ਤੇ ਬੈਠਾ ਸੀਗਾ, ਬਸ ਦੁਕਾਨ ਤੇ ਉਹਦੀ ਪਤਾ ਲੱਗਾ ਚੱਲ ਬਸ ਕੁਰਸੀ ਤੇ ਬੈਠਾ ਹੀ, ਆਸਣ ਤੇ ਬੈਠਾ ਹੀ ਬੰਦਾ ਲੁੱਟ ਜੀ। ਕਿੰਨੇ ਆਪਾਂ ਵੇਖਦੇ ਆਂ ਜੀ, ਕਈ ਡਰਾਈਵਰ ਵੀਰ ਵਿਚਾਰੇ ਬੱਸ ਗੱਡੀ ਚਲਾਉਂਦੇ, ਗੱਡੀ ਚਲਾਉਂਦੇ ਬਸ ਉੱਥੇ ਹੀ ਲੁੱਟ ਗਏ। ਕਿੰਨਾ ਆਪਾਂ ਵੇਖਦੇ ਆਂ ਜੀ। ਸੋ ਭਰੋਸਾ ਕੋਈ ਨਹੀਂ ਗਾ ਜੀ, ਇਹ ਤਨ ਦਾ ਕੋਈ ਭਰੋਸਾ ਨਹੀਂ ਗਾ। ਦੁਨੀਆ ਵਿੱਚ ਜਿਹੜੀਆਂ ਕੋਈ ਸਾਇੰਸ ਨੇ ਚੀਜ਼ਾਂ ਬਣਾਈਆਂ ਨਾ ਮਨੁੱਖ ਨੇ, ਉਹਨਾਂ ਦੀ ਤਾਂ ਹਜੇ ਗਰੰਟੀ ਕਹਿ ਜਾਂਦੇ ਵੀ ਸਾਲ ਚੱਲ ਜੂਗੀ ਇਹ, 2 ਸਾਲ ਚੱਲ ਜੂ, 5 ਸਾਲ ਚੱਲ ਜੂ, ਇਹ 10 ਸਾਲ ਦੀ ਗਰੰਟੀ ਹੈ ਜੀ। ਪਰ ਬੰਦੇ ਦੀ ਕੋਈ ਗਰੰਟੀ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਇੱਕ ਦਮ ਦਾ ਵੀ ਨਹੀਂ ਭਰੋਸਾ ਦਿੱਤਾ, ਇੱਕ ਦਮ ਦਾ ਵੀ। ਕਾਹਦੀ ਗਰੰਟੀ ਦੇ ਲੇਗਾ ਮਨਾਂ ਤੋਂ? ਸੋ ਇਹ ਸਰੀਰ ਭਾਈ ਸਵਾਸਾਂ ਦੇ ਸਹਾਰੇ ਹੈ, ਸਵਾਸ ਆਉਂਦੇ ਹੈ, ਖੂਨ ਦਾ ਰਿਦਮ ਚੱਲ ਰਿਹਾ ਜੀ, ਖੂਨ ਦਾ ਦਬਾਅ ਸਰੀਰ ਦੇ ਵਿੱਚ ਮਿੱਝ ਤੁਰਿਆ ਫਿਰਦਾ ਗਾ, ਸਵਾਸਾਂ ਦੇ ਨਾਲ ਦਿਲ ਧੜਕ ਰਿਹਾ ਗਾ, ਗੁਰਦੇ ਚੱਲ ਰਹੇ ਹੈ, ਸਾਰਾ ਕੁਛ ਸਿਸਟਮ ਸਰੀਰ ਦਾ ਜੀ। ਤੇ ਜਿੱਦੇ ਸਵਾਸ ਰੁਕ ਗਏ ਪਿਆਰਿਓ, ਉਹਦੇ ਕਹਿੰਦੇ ਵੀ ਹੁਣ ਤਾਂ ਭਾਈ ਮੁੱਕ ਗਿਆ। ਅਸੀਂ ਕਹਿੰਦੇ ਹੁੰਦੇ ਨਾ ਮੁੱਕ ਗਿਆ ਭਾਈ, ਮੁੱਕ ਹੀ ਮੁੱਕ ਗਿਆ, ਸਵਾਸ ਮੁੱਕ ਗਏ ਜੀ ਬਸ। ਮੁੱਕਣਾ ਮਤਲਬ ਇਹੀ ਮੁੱਕ ਗਿਆ, ਸਵਾਸ ਮੁੱਕ ਗਈ, ਅੰਨ ਜਲ ਮੁੱਕ ਗਿਆ, ਇਹਦਾ ਦਾਣਾ ਪਾਣੀ ਮੁੱਕ ਗਿਆ, ਸਾਰਾ ਕੁਛ ਆਪਾਂ ਮਿਲਾ ਦਿੰਦੇ ਹਾਂ ਜੀ। ਇਹ ਜੋ ਸਵਾਸ ਮਿਲੇ ਸੀ ਮੁੱਕ ਗਏ ਜੀ ਬਸ। ਸੋ ਗਣ ਘਾਲੇ ਸਭ ਦਿਵਸ ਸਾਸ, ਨੈ ਬਦਨ ਘਟਨ ਤਿਲ ਸਾਰ। ਗੁਰੂ ਜੀ ਕਹਿੰਦੇ ਤਾਂ ਗਿਣ ਕੇ ਪਾਏ ਵੇ ਬੰਦਿਆ ਤੇਰੇ ਵਿੱਚ ਸਵਾਸ। ਐਂ ਨਹੀਂ ਪਤਾ ਗੁਰੂ ਜੀ ਕਹਿੰਦੇ ਕਿੰਨੇ ਪਾਏ ਐ, ਗਿਣਤੀ ਜ਼ਰੂਰ ਹੈ, ਪਰ ਇਹ ਲਿਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਭਰੋਸਾ ਕਰਕੇ ਪਿਆਰਿਓ ਬਚਨ ਉੱਤੇ, ਗਣ ਘਾਲੇ ਸਭ ਦਿਵਸ ਸਾਸ, ਨੈ ਬਦਨ ਘਟਨ ਤਿਲ ਸਾਰ। ਕਹਿੰਦੇ ਵੀ ਨਾ ਤਾਂ ਤੈਨੂੰ ਤਿਲ ਮਾਤਰ ਵੀ ਇੱਕ ਸਵਾਸ ਵੱਧ ਆਵੇ, ਨਾ ਤਿਲ ਮਾਤਰ ਘੱਟ ਆਵੇ। ਇਹ ਵੀ ਗੱਲ ਹੈਗੀ ਨਾਲ, ਘੱਟ ਵੀ ਨਹੀਂ ਆਉਂਦਾ ਤੇ ਵੱਧ ਵੀ ਨਹੀਂ ਮਿਲਦਾ ਗਾ।
ਨਹੀਂ ਤਾਂ ਫਿਰ ਤਗੜੇ ਲੋਕ ਤਾਂ ਜੀ ਖਰੀਦ ਲੈਣ ਸਵਾਸ, ਤਗੜੇ ਲੋਕ ਤਾਂ ਨਹੀਂ ਖਰੀਦੇ ਜਾਂਦੇ ਜੀ। ਇਹ ਤਾਂ ਜਿੰਨਾ ਚਿਰ ਲਿਖਿਆ ਸਰੀਰ, ਓਨਾ ਚਿਰ ਹੀ ਚੱਲ ਰਿਹਾ ਜੀ ਸਵਾਸ। ਇਹ ਸਵਾਸਾਂ ਦਾ ਰਿਦਮ ਚੱਲ ਰਿਹਾ ਜੀ। ਸੋ ਪ੍ਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਦੁਨੀਆ ਵਿੱਚ ਰਹਿੰਦੇ ਹੋਏ ਚੰਗੇ ਕਰਮ ਕਰੀਏ, ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਸਾਰੇ ਜਪੋ ਭਾਈ।